ਜੀ ਆਪਣਾ?
ਸੁਨੀਤਾ।
ਕਿਹੜਾ ਪਿੰਡ ਹੈਗਾ?
ਕਠਾਣਾ।
ਕੀ ਗੱਲਬਾਤ ਹੈ ਤੁਹਾਡੇ ਲਈ ਜਿਹੜਾ ਰੋਸ ਕੀਤਾ ਜਾ ਰਿਹਾ?
ਸਾਡੇ ਗੱਲਬਾਤ ਕੀ ਵੀ ਪਾਣੀ ਸਾਡੇ ਇੱਧਰ ਲੱਕ ਲੱਕ ਪਾਣੀ ਸਾਡੇ ਸੜਕਾਂ 'ਚ ਹੋਈ ਆ, ਅਸ ਕਿਹੜੇ ਪਾਸੇ ਜਾਣਾ ਜੇ ਜ਼ਿਆਦਾ ਆਈ ਜਾਂਦਾ। ਅੱਜ ਸਾਡੇ ਅੱਠ ਨੌ ਦਿਨ ਹੋਇਆ ਬੱਤੀ ਆਏ ਦੇ, ਦੇਖ ਲਓ ਅਜੇ ਵੀ ਅੱਖਾਂ ਸੁੱਜੀ ਦੀਆਂ, ਹਾਂ ਕਈ ਦਿਨ ਹੋਏ ਸੁੱਤੇ ਦੇ ਹੈਂ। ਬੱਤੀ ਲੱਗੀਆਂ ਲਾਉਣ ਤੇ ਲੜਾਈ ਹੋਈ ਪਈ ਹੈ। ਮੇਰੇ ਮੁੰਡੇ ਦੀ ਰਾਤ ਫਿਰ ਮੁੰਡੇ ਮਾਰਿਆ ਉੱਧਰ ਜੈਂਟਰ।
ਰਾਸ਼ਨ ਰੂਸ਼ਨ ਮਿਲ ਰਿਹਾ ਤੁਹਾਨੂੰ?
ਨਹੀਂ, ਸਾਨੂੰ ਕੁਛ ਨਹੀਂ ਮਿਲਿਆ ਇੱਥੇ, ਇੱਕ ਚੀਜ਼ ਨਹੀਂ ਆਈ ਤੇ ਨਹੀਂ ਮਿਲੀ।
ਪਰ ਸਰਕਾਰ ਤੇ ਵੰਡ ਰਹੀ ਹੈ ਪਿੰਡਾਂ ਪਿੰਡਾਂ 'ਚ ਜਾ ਕੇ।
ਸਰਕਾਰ ਵੰਡਾ ਦੀ, ਸਾਡੇ ਪਿੰਡਾਂ ਤੱਕ ਕੋਈ ਆਉਣ ਨਹੀਂ ਦਿੰਦਾ ਤੇ ਨਹੀਂ ਕੋਈ ਆਇਆ ਤੇ ਬੈਠੇ ਦੇ ਆ ਇੱਥੇ ਰਾਤ ਦਿਨ ਨਹੀਂ ਨੀਂਦ ਅੱਖਾਂ 'ਚ। ਕਿਉਂ ਹੁਣ ਵੀ ਪਾਣੀ ਆਇਆ ਤੇ ਭਲਾ ਵੀ ਆਇਆ। ਨਿੱਕੇ ਨਿੱਕੇ ਬੱਚੇ ਨੇ, ਛੋਟੇ ਛੋਟੇ ਨੇ ਬੱਚੇ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਾਣੇ ਆ ਵੀ ਸਾਨੂੰ ਸਾਡੀ ਬੱਤੀ ਵੀ ਆਉਣੀ ਚਾਹੀਦੀ ਤੇ ਚਲੋ ਜੋ ਲੋਕ ਦੁਨੀਆ ਕੀ ਥੋਆ ਦਾ ਤੇ ਸਾਨੂੰ ਵੀ ਥੋਣਾ ਚਾਹੀਦਾ। ਅਸੀਂ ਵੀ ਦਰਿਆ 'ਚ ਹੀ ਬੈਠੇ ਦੇ ਆ। ਉਦੋਂ ਤਾਂ ਸਾਡੇ ਇੱਥੇ ਇੰਨਾ ਇੰਨਾ ਪਾਣੀ ਹਾਂ। ਹਾਂ, ਇਹ ਇਹ ਢਿੱਬੀ ਨਹੀਂ ਚੜੀ ਪਾਣੀ ਕੋਲਾ ਤੇ ਨੀਰਾ ਅਸ ਰੂੜੇ ਰੂੜੇ ਦੇ।
ਠੀਕ ਹੈ। ਕੀ ਨਾਂ ਜੀ ਆਪਣਾ?
ਕੰਸੋ ਦੇਵੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਜਿਹੜਾ ਰੋਸ ਕੀਤਾ ਜਾ ਰਿਹਾ?
ਰੋਸ ਇਸ ਗੱਲ ਦਾ ਕੀਤਾ ਗਿਆ ਕਿ ਸਾਡੇ ਪਿੰਡ ਦੇ ਵਿੱਚ ਚਾਰ ਪੰਜ ਸਰੇ ਹੀ ਪਏ ਤੇ ਬਹੁਤ ਬਰਬਾਦੀ ਹੋਈ ਹੈ ਸਾਡੀ ਵੀ। ਪੰਜ ਛੇ ਦਿਨ ਅਸੀਂ ਨੀਂਦਰੇ ਰਿਹਾ ਤੇ ਇਹ ਆ ਵੀ ਸਾਡੇ ਪਿੰਡ ਦੀ ਕੋਈ ਸਹੂਲਤ ਨਹੀਂ ਸਰਕਾਰ ਨੇ ਦਿੱਤੀ ਗਈ ਤੇ ਨਹੀਂ ਇਹਨੇ ਸਾਡੀ ਕੋਈ ਸੁਣਾਈ ਕੀਤੀ ਗਈ। ਪਹਿਲੇ ਤਾਂ ਸਾਡੀਆਂ ਗਲੀਆਂ ਨੇ ਜਿਹੜੀਆਂ, ਇਹਦਾ ਬਹੁਤ ਬੁਰਾ ਹਾਲ ਹੈ। ਸਾਡੇ ਪਿੰਡ ਵੀ ਮੌਕਾ ਰਖਾਉਣਾ ਚਾਹੀਦਾ, ਪਿੰਡ ਦੀ ਸੁਣਾਈ ਹੋਣੀ ਚਾਹੀਦੀ ਹੈ ਸਾਡੇ ਵੀ।
ਪਰ ਸਰਕਾਰ ਤੇ ਜਿਹੜੀ ਹੈ ਪਿੰਡ ਪਿੰਡ ਜਾ ਕੇ ਰਾਸ਼ਨ ਦੇ ਰਹੀ ਹੈ, ਰਾਸ਼ਨ ਸਮੱਗਰੀ ਦੇ ਰਹੀ ਹੈ।
ਸਾਡੇ ਪਿੰਡ 'ਚ ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ ਆਇਆ। ਸਾਡੇ ਪਿੰਡ 'ਚ ਕੱਖ ਨਹੀਂ ਆਇਆ, ਕੋਈ ਸਹੂਲਤ ਨਹੀਂ ਸਾਡੀ ਹੋਈ।
ਕਿਹੜਾ ਪਿੰਡ ਹੈਗਾ ਆਪਣਾ?
ਕਠਾਣਾ ਪਿੰਡ।
ਕਠਾਣਾ ਪਿੰਡ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਨੇ ਆ ਕਿ ਸਾਡੇ ਪਿੰਡ ਦੇ ਵਿੱਚ ਵੀ ਕੋਈ ਰਾਸ਼ਨ ਪਾਣੀ, ਕੋਈ ਡੰਗਰਾਂ ਨੂੰ ਪੱਠਾ ਦੱਥਾ ਮਿਲਿਆ ਜਾਏ। ਸਾਡੇ ਪਿੰਡ ਦੇ ਵਿੱਚ ਕੋਈ ਹਿਫਾਜ਼ਤ ਨਹੀਂ।
ਹਾਂਜੀ, ਅ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਵਿਤਾ ਰਾਣੀ।
ਕਿਹੜਾ ਪਿੰਡ ਹੈਗਾ?
ਕਠਾਣਾ।
ਕੀ ਗੱਲਬਾਤ ਹੋਈ ਹੈ ਤੁਹਾਡੇ ਲਈ ਰੋਸ ਕੀਤਾ ਜਾ ਰਿਹਾ?
ਸਾਨੂੰ ਰੋਸ਼ ਇਹ ਗੱਲ ਦਾ ਕਿ ਅੱਠ ਦਸ ਦਿਨ ਲਗਾਤਾਰ ਬਾਰਿਸ਼ ਰਹੀ ਹੈ। ਇਹ ਪਿੰਡ ਦੇ ਵਿੱਚ ਕੋਈ ਵੀ ਕੋਈ ਪੁੱਛ ਗਿੱਛ ਨਹੀਂ ਹੋਈ ਵੀ। ਅੱਠ ਦਸ ਦਿਨ ਦੁਕਾਨਾਂ ਵੀ ਬੰਦ ਰਹੀਆਂ, ਰਾਸ਼ਨ ਨਹੀਂ ਮਿਲਦਾ। ਬਹੁਤ ਇੱਕ ਦੂਜੇ ਦੇ ਘਰੋਂ, ਗੁਆਂਢੀਆਂ ਦੇ ਘਰੋਂ ਲੈ ਕੇ ਰਾਸ਼ਨ ਪਾਣੀ ਇਹਨਾਂ ਨੇ ਲੋਕਾਂ ਨੇ ਮੰਗ ਮੁੰਗ ਕੇ ਖਾਧਾ। ਆਟਾ ਵੀ ਨਹੀਂ ਮਿਲਣ ਦਾ ਇੱਥੇ ਮਸ਼ੀਨਾਂ ਤੋਂ। ਤੇ ਅੱਠ ਦਸ ਦਿਨ ਦੇ ਵਿੱਚ ਇਹ ਸੜਕਾਂ ਤੋਂ ਪਾਣੀ ਦੇ ਉੱਤੋਂ ਲੰਘ- ਲੰਘਿਆ ਨਹੀਂ ਜਾਂਦਾ ਵੀ। ਚਲੋ ਨੁਕਸਾਨ ਤਾਂ ਸਾਡਾ ਭਾਵੇਂ ਨਹੀਂ ਹੋਇਆ, ਪਰ ਸਾਨੂੰ ਰੋਟੀ ਤੇ ਸਾਡੇ ਬੱਚਿਆਂ ਨੂੰ ਦੁੱਧ ਤੇ ਮਿਲਦਾ, ਕੋਈ ਚਾਹ ਪਾਣੀ ਤੇ ਮਿਲਦਾ। ਕੁਛ ਨਹੀਂ, ਕਿਸੇ ਸਰਕਾਰ ਨੇ ਨਹੀਂ ਆਣ ਕੇ ਇੱਥੇ ਕੋਈ ਵੀ ਸਹੂਲਤ ਦਿੱਤੀ ਸਾਨੂੰ।
ਪਿੰਡਾਂ ਪਿੰਡਾਂ 'ਚ ਮਿਲ ਰਿਹਾ ਰਾਸ਼ਨ?
ਸਾਨੂੰ ਕੋਈ ਨਹੀਂ ਆਇਆ ਇੱਥੇ, ਕੋਈ ਕਟਾਰੂ ਚੱਕ ਨਹੀਂ ਇੱਥੇ ਵੜਿਆ, ਕੋਈ ਜੋਗਿੰਦਰਪਾਲ ਨਹੀਂ ਵੜਿਆ, ਕੋਈ ਸਰਕਾਰ ਨਹੀਂ ਸਾਡੇ ਇੱਥੇ ਕੋਈ ਪੁੱਛ ਗਿੱਛ ਕੀਤੀ ਕਿਸੇ ਨੇ ਵੀ।
ਤੇ ਕੋਈ ਮਤਲਬ ਇਹੋ ਜਿਹੀ ਸਾਡੀ ਹਾਲਤ ਹੋ ਗਈ ਹੈ ਬੱਚਿਆਂ ਦੀ, ਅਸੀਂ ਡਰ ਡਰ ਕੇ ਘਬਰਾਹਟ ਸਾਡੀ ਆਪਣੀ ਖੁਦ, ਮੇਰੀ ਮਾਤਾ ਸੱਸ ਮੇਰੀ ਇਸ ਵੇਲੇ ਅਟੈਕ ਦਾ ਝਟਕਾ ਲੱਗ ਗਿਆ ਇਹਨੂੰ ਗਮ ਨਾਲ, ਉਹ ਇਸ ਵੇਲੇ ਮੰਜੇ ਤੇ ਪਈ ਦੀ ਹੈ। ਫਰਜ਼ ਤੇ ਆਈ ਨਾ ਸਾਡਾ ਆਣ ਕੇ ਪੁੱਛ ਗਿੱਛ ਕਰਨੀ। ਜੇ ਹੋਰ ਪਿੰਡਾਂ 'ਚ ਆਇਆ, ਕੋਲੀਆਂ, ਬਾੜਵਾਂ, ਕਠਾਣੇ ਸਾਰੇ, ਤਾਂ ਸਾਡੇ ਪਿੰਡ ਕਠਾਣੇ ਬਿਲਕੁਲ ਨਹੀਂ ਉਹ ਵੜਿਆ।
ਕੌਣ?
ਮੰਤਰੀ ਕਟਾਰੂ ਚੱਕ ਬਿਲਕੁਲ ਨਹੀਂ ਆਇਆ ਵੀ। ਤੇ ਸਾਡੇ ਵੀ ਗਰੀਬ ਜਨਤਾ ਨੂੰ ਮਾੜੀ ਮੋਟੀ ਸਹੂਲਤ ਹੋਣੀ ਚਾਹੀਦੀ। ਬੱਤੀ ਆ, ਬੱਤੀ ਸਾਡੇ ਅੱਠ ਦਿਨ ਹੋਇਆ, ਸਾਡੇ ਬੱਤੀ ਤੋਂ ਰਾਤ ਲੜਾਈ ਹੋਈ ਆ ਤੇ ਅਜੇ ਤੱਕ ਬੱਤੀ ਵੀ ਨਹੀਂ ਆਈ, ਹੁਣ ਤੱਕ ਵੀ ਬੱਤੀ ਨਹੀਂ ਆਈ। ਇੰਨੀ ਮਾੜੀ ਕੰਡੀਸ਼ਨ ਆ ਸਾਡੇ ਕਠਾਣੇ ਦੀ।
ਮੰਤਰੀ ਵੱਲ ਤਾਂ ਰੋਜ਼ ਕਿਹਾ ਜਾਂਦਾ ਕਿ ਮੈਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਮੱਗਰੀ ਪਹੁੰਚਾਏ ਨਾ।
ਹਾਂ, ਸਾ- ਸਾਡੇ ਕੁਛ ਨਹੀਂ ਆਇਆ ਇੱਥੇ, ਕੋਈ ਸਹੂਲਤ ਨਹੀਂ ਸਾਨੂੰ ਮਿਲੀ। ਕਿਸੇ ਨੇ ਪੁੱਛਿਆ ਹਾਲ ਤੱਕ ਵੀ ਨਹੀਂ ਕਠਾਣੇ ਪਾਣੀ ਵੜਿਆ ਕਿ ਜਾਂ ਨਹੀਂ ਵੜਿਆ, ਜਾਂ ਕਿੱਦਾਂ ਇਹਨਾਂ ਦੇ ਬੱਚਿਆਂ ਨੇ ਗੁਜ਼ਾਰਾ ਕੀਤਾ, ਕਿੱਦਾਂ ਨਹੀਂ ਕੀਤਾ।